ਉਸੇ ਬਾਤ ਕਿੱਥੇ ਆਉਣਾ ਨਾਟ ਮਾਰਦੇ ਸਾਨੂੰ ਮਾਰੀ ਉਹ ਕਿੱਥੇ ਨਾ ਡਿੱਗਦੇ ਹੋ ਯਾਰ ਆਇਆ ਯਾਰ ਕਿਧਰੇ ਲਾਲ ਮਾਰ ਕੇ ਖਾਣੇ ਆ ਰਹੇ ਆਂ ਠੀਕ ਹੈ ਜੀ ਇੱਥੇ ਪਾਣੀ ਆ ਰਿਹਾ ਹੈ ਜੇ ਤੁਸੀਂ ਤੁਹਾਡਾ ਇੱਧਰ ਹੋ ਜੇ ਪਾਣੀ ਆ ਨਾ ਆਮ ਤੌਰ ਤੇ ਅਜਿਹਾ ਠੀਕ ਹੈ ਜੀ ਅੱਗੇ ਪਾਣੀ ਨਾ ਪਿਆ ਸਰ ਜਿੱਦਾਂ ਦਾ ਪਾਣੀ ਆ ਬਸ ਥੋੜਾ ਫਿਰ ਕਰਾ ਗਿਆ ਤੇ ਅਹੀਂ ਫਿਰ ਉਹ ਬਾਲ ਉਧਰੋਂ ਲੋੜਿਆ ਵਾ ਹਾਂਜੀ ਠੀਕ ਹੈ ਨਹੀਂ ਹੁਣ ਤੇ ਕਿੰਨੀ ਵੀ ਸਾਡੀ ਮਤ ਤੋਂ ਹੋ ਸਕੇ ਤੂੰ ਹਾਂਜੀ ਜੀ ਸਰ ਸਾਡੇ ਵਿੱਚ ਨਾ ਇੱਕ ਜਨਰੇਟਰ ਦੀ ਪ੍ਰੋਬਲਮ ਆ ਗੁਰੂ ਦਾ ਜਨਰੇਟਰ ਨਹੀਂ ਲੱਗਾ ਜੀ ਅੱਛਾ ਹੋਰ ਹਾਂਜੀ ਇਹ ਜਾਰੀ ਬਣਾਉਂਦੇ ਹੁਣ ਨੇੜੇ ਚ ਕੋਈ ਪਤਾ ਨਹੀਂ ਲੱਗਦਾ ਜਿੱਦਾਂ ਇਹ ਟੁੱਲੂ ਪੰਪ ਮਿਲਣਾ ਹਾਂਜੀ ਜਾਣ ਟੁੱਲੂ ਪੰਪ ਮਿਲਣ ਤੋਂ ਹਾਲੂ ਕਿੰਨੇ ਚਾਹੀਦੇ ਟੁੱਲੂ ਪੰਪ ਚਾਰ ਕਿ ਮਿਲਣ ਦੀ ਪਾਣੀ ਹਾਂਜੀ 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 ਟੁੱਲੂ ਪੰਪ ਕਿਹੜੇ ਲੱਦਣ ਇੱਕ ਇੱਕ ਜਨਰੇਟਰ ਇੱਕ ਜਨਰੇਟਰ ਦੀ ਮੀਨਟ ਲੱਖ ਰੁਪਏ ਕਿੰਨੇ ਕਿੰਨੇ ਦਾ 10 ਦਾ 10 ਹਾਂ ਜਨਰੇਟਰ ਫਿਰ ਮਿਲ ਜਾਏਗਾ ਹਾਂਜੀ ਥੋੜਾ ਤੇਜ਼ ਜਿਹੜੇ ਫਿਰ ਆ ਦੇਣੇ ਨੰਬਰ ਲੈ ਲਓ ਹਾਂਜੀ ਮੈਨੂੰ ਨੰਬਰ ਦੇ ਦੇ ਇੱਕ ਆਪਾਂ ਪਾਣੀ ਨਹੀਂ ਜਿਆ ਸਾਰੀ ਇਹ ਬੰਦ ਦਾ ਕੰਮ ਸ਼ੁਰੂ ਕਰਨਾ ਆ ਜਿਦੋਂ ਪਾਣੀ ਜਾਏਗਾ ਸਭ ਦਾ ਕੰਮ ਸ਼ੁਰੂ ਕਰਨਾ ਆ ਜਿਦੋਂ ਬੰਦ ਦਾ ਕੰਮ ਕੋਈ ਕਹਿ ਗਰੀ ਜਿਦੋਂ ਬੰਦ ਦਾ ਕੰਮ ਸ਼ੁਰੂ ਕਰਨੇ ਨੇ ਮੈਨੂੰ ਦੱਸੀਂ ਤੇਰੇ ਕੋਲ ਮੈਂ ਜੀਸੀਬੀ ਫੋਕਲੇਨ ਤੇ ਟ੍ਰੈਕਟਰ ਵੀ ਹਾਂ ਜੀ ਪਾਣਾ ਕਣਕਾਂ ਬੀਜ ਕੇ ਉਦੋਂ ਹੀ ਬੰਨ ਦਾ ਕੰਮ ਜਿਹੜਾ ਸ਼ੁਰੂ ਕਰ ਦੇਣਾ ਸਿਆਲ ਸਿਆਲ ਦੀ ਵੇਲੇ ਕਿਉਂ ਜੀ ਪਰਮਿਸ਼ਨ ਲੈ ਲਿਓ ਉਹ ਫੇਰ ਸਾਰਾ ਸਟਾਲ ਲਾ ਕੇ ਆਪਾਂ ਜੋ ਜਿੰਨਾ ਕਰ ਸਕੀਏ ਕੋਈ ਨਹੀਂ ਸਾਡੀ ਤੋਂ ਹੀ ਹੈਲਪ ਕਰਿਓ ਬੰਨਦੇ ਚਲੋ ਨਹੀਂ ਉਹ ਤਾਂ ਪੱਕਾ ਤੇ ਇੱਕ ਇੱਥੇ ਤੁਹਾਨੂੰ ਇੱਥੇ ਨਾ ਅੱਛਾ ਵਾਲੀ ਸਪੀਕ ਆ ਗਿਆ ਚਲਾ ਦਾਂਗੇ ਕਿਉਂਕਿ ਇੱਥੇ ਰਾਤ ਨੂੰ ਬੱਛਰ ਬਹੁਤ ਹੁੰਦਾ ਨਹੀਂ ਬਣਾ ਹੀ ਲੜ ਕੇ ਬੰਨਦਾ ਦਿਆਂਗਾ ਬਾਰੇ ਹਾਂ ਬੰਦ ਐਨਾ ਤੁਰ ਗਾਣਾ ਆਪਣੇ ਬੰਦੇ ਨਾਲ ਆਇਆ ਨਹੀਂ ਜੀ ਟ੍ਰੇਲਰ ਟ੍ਰੇਲਰ ਨਾਲ ਜੀ ਤੁਹਾਨੂੰ ਮਿਲਣ ਆਏ ਤੁਸੀਂ ਗੱਲ ਸੁਣਨ ਆਏ ਜੀ ਆਪਾਂ ਜਦੋਂ ਬੰਨ ਦੀ ਗੱਲ ਸ਼ੁਰੂ ਕਰਨੀ ਆਪਾਂ ਆਪਾਂ ਇਹਨਾਂ ਨੂੰ ਮਿਲਣਾ ਪੈਣਾ ਆਹ ਆਪਾਂ ਜੀ ਨਾਲ ਮਿਲਣਾ ਹਾਰਪੁਰ ਜਿਹੜੇ ਦੇ ਕਾਲੀਗਨ ਦੇ ਪ੍ਰਧਾਨ ਆਪਾਂ ਇਹਨਾਂ ਨੂੰ ਮਿਲਾਂਗੇ ਇਹ ਤੜ ਦੇਂਗਾ ਮੈਨੂੰ ਟਾਕ ਕਰਕੇ ਨਾਲ ਦੇ ਨਾਲ ਫਰਾਸੀ ਆਪਾਂ ਤੁਹਾਨੂੰ ਠੀਕ ਜੀ ਠੀਕ ਜੀ ਧੰਨਵਾਦ